ਕਨੇਡਾ ਪ੍ਰਤੀ ਬੱਚਿਆਂ ਦੀ ਦਿਲਚਸਪੀ ਤੇ ਗੱਲਬਾਤ ਕਰ ਰਹੇ ਹਾਂ ਅੱਜ ਬੱਚੇ। ਹਾਂ, ਨਾਲ ਦੀ ਨਾਲ ਇੱਕ ਗੱਲ ਕਰ ਰਹੇ ਹਾਂ ਬੱਚਿਆਂ ਨਾਲ ਕਿ ਕਨੇਡਾ ਵਿੱਚ ਉਹਨਾਂ ਨੂੰ ਕੀ ਵਧੀਆ ਲੱਗਿਆ, ਕਿਹੜੇ ਰੂਲਜ਼ ਵਧੀਆ ਲੱਗੇ, ਕਿ ਤੁਸੀਂ ਪ੍ਰੈਫਰੈਂਸ ਕਨੇਡਾ ਨੂੰ ਕਿਉਂ ਦੇ ਰਹੇ ਹੋ? ਕੀ ਗੱਲ ਭਾਈ, ਤੁਹਾਨੂੰ ਕੀ ਵਧੀਆ ਲੱਗਿਆ ਕਨੇਡਾ ਦੇ ਵਿੱਚ?
ਅੰਕਲ, ਜਦੋਂ ਮੈਂ ਆਈ ਸੀ 2018 ਦੇ ਵਿੱਚ, ਉਦੋਂ ਤੋਂ ਲੈ ਕੇ ਹੁਣ ਤੱਕ 7-8 ਸਾਲ ਹੋ ਗਏ ਹਨਾ ਇੱਥੇ ਰਹਿੰਦਿਆਂ। ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜੇ ਕਿਹਾ ਜਾਵੇ ਵਧੀਆ ਲੱਗਣ ਵਾਲੀ ਚੀਜ਼, ਇੱਕ ਤਾਂ ਨੈਚੁਰਲ ਬਿਊਟੀ ਤੇ ਦੂਜਾ ਇੱਥੇ ਦੀਆਂ ਓਪਰਚੁਨਿਟੀਜ਼। ਮੇਬੀ ਹੁਣ ਬਹੁਤ ਘੱਟ ਗਈਆਂ ਨੇ ਸਟੂਡੈਂਟਸ ਲਈ ਤੇ ਉਹ ਕਹਿ ਰਹੇ ਨੇ ਕਿ ਜੌਬਸ ਦੀ ਓਪਰਚੁਨਿਟੀਜ਼ ਬਹੁਤ ਘੱਟ ਨੇ। ਬਟ ਜਦੋਂ ਸਾਡਾ ਸਟਰਗਲ ਟਾਈਮ ਸੀ, ਆਪਾਂ ਤਾਂ ਹਜੇ ਵੀ ਕੈਨੇਡਾ ਦਾ ਧੰਨਵਾਦ ਕਰਦੇ ਹਾਂ ਕਿ ਸਾਡੀਆਂ ਫੀਸਾਂ ਕੱਢਣ 'ਚ, ਸਾਡੇ ਕੰਮਕਾਰ ਦੇ ਵਿੱਚ ਪੂਰੀ ਪੂਰੀ ਸਾਡੀ ਹੈਲਪ ਹੋਈ ਹੈ।
ਇੰਡੀਆ 'ਚ ਕੀ ਘਾਟ ਲੱਗੀ ਤੁਹਾਨੂੰ ਇੰਡੀਆ 'ਚ ਕੀ ਆ?
ਇੰਡੀਆ 'ਚ ਘਾਟ ਦਾ ਹੁਣ ਜੇ ਲਾਇਆ ਜਾਵੇ ਕਿ ਜਦੋਂ ਮੈਂ ਪੜ੍ਹਦੀ ਸੀ, ਮੈਂ ਫਾਈਨਲ ਈਅਰਸ 'ਚ ਸੀ, ਬੈਚਲਰਸ ਆਫ ਕੰਪਿਊਟਰ ਐਪਲੀਕੇਸ਼ਨ, ਜਦੋਂ ਮੈਂ ਇੱਥੇ ਆਈ ਹਾਂ, ਮੈਨੂੰ ਉਸ ਚੀਜ਼ ਦੀ ਗਲਤੀ ਵੀ ਲੱਗੀ ਕਿ ਮੈਨੂੰ ਕੰਪਲੀਟ ਕਰਕੇ ਆਉਣੀ ਚਾਹੀਦੀ ਸੀ। ਬਟ ਤੁਹਾਨੂੰ ਪਤਾ ਜਦੋਂ ਵੀਜ਼ਾ ਲੱਗ ਜਾਂਦਾ ਤਾਂ ਘਰਦਿਆਂ ਨੂੰ ਇਹ ਹੁੰਦਾ ਵੀ ਜਿੰਨੀ ਛੇਤੀ ਬੱਚਾ ਚਲਾ ਜਾਵੇ ਉਨਾ ਹੀ ਵਧੀਆ। ਤੇ ਉੱਥੇ ਇਹ ਸੀਗਾ, ਜਦੋਂ ਮੈਂ BCA ਵੀ ਕਰਦੀ ਸੀ ਤਾਂ ਸਾਰੇ ਇਹੀ ਕਹਿੰਦੇ ਸੀ ਵੀ ਇਸ ਤੋਂ ਬਾਅਦ ਕੀ ਕਰਨਾ ਆ, ਤੇਰੇ ਕੋਲ ਕੀ ਓਪਰਚੁਨਿਟੀਜ਼ ਆ, ਬੈਂਕ 'ਚ ਜੌਬ ਲੱਗੂ ਜੀ ਕੀ ਜਾਂ ਕੀ ਹੋਊਗਾ। ਉੱਥੇ ਓਪਰਚੁਨਿਟੀਜ਼ ਲੱਭਣ ਨੂੰ ਤੁਹਾਨੂੰ ਟਾਈਮ ਹੀ ਬਹੁਤ ਲੱਗ ਜਾਂਦਾ ਹੈ ਹਨਾ। ਕਿ ਜਿੱਦਾਂ ਹੁਣ ਉੱਥੇ ਤਾਂ ਮਾਸਟਰਸ ਵਾਲੇ ਵੀ ਵਿਹਲੇ ਬੈਠੇ ਨੇ। ਮੇਰੇ ਨਾਲ ਜਿਹਨਾਂ ਨੇ BCA ਕੀਤੀ ਹੈ, ਬਹੁਤ ਜਣੇ ਨੇ ਜਿਨ੍ਹਾਂ ਨੇ ਅੱਜ ਤੱਕ ਕੋਈ ਕੰਮ ਨਹੀਂ ਕਰਕੇ ਦੇਖਿਆ।
ਜਿਹੜਾ ਕਾਨੂੰਨ ਦੇ ਮੁਤਾਬਕ ਤੁਹਾਨੂੰ ਕੀ ਫਰਕ ਲੱਗਦਾ, ਜਿਵੇਂ ਕਾਨੂੰਨ ਦਾ ਵੀ ਇੱਥੇ ਲਾਅ ਜਾਂ ਸਫਾਈ, ਸਾਫ ਸਫਾਈ ਦਾ ਕੋਈ ਫਰਕ?
ਸਾਫ ਸਫਾਈ ਦਾ ਕਿਹਾ ਜਾਵੇ ਤਾਂ ਸਰਟਨ ਏਰੀਆਜ਼ ਦੇ ਵਿੱਚ ਬਹੁਤ ਸਾਫ ਸਫਾਈ ਆ ਹਨਾ। ਕਾਨੂੰਨ ਦੇ ਹਿਸਾਬ ਨਾਲ ਕਿਹਾ ਜਾਵੇ ਤਾਂ ਕੁੜੀਆਂ ਦੇ ਲਈ ਮੈਨੂੰ ਲੱਗਦਾ ਹੁੰਦਾ ਕਿ ਇੱਥੇ ਲਾਜ਼ ਵਧੀਆ ਨੇ। ਮੈਂ ਇਹ ਨਹੀਂ ਕਹਿੰਦੀ ਕਿ ਇੰਡੀਆ ਦੇ ਵਿੱਚ ਨਹੀਂ ਗੇ, ਲਾਜ਼ ਤਾਂ ਸਾਰੇ ਪਾਸੇ ਹੁੰਦੇ ਨੇ, ਬਟ ਫੋਲੋ ਕਰਨ ਵਾਲੇ ਬੰਦੇ ਵੀ ਹੋਣੇ ਚਾਹੀਦੇ ਆ ਨਾ। ਕਿਉਂਕਿ ਇੱਥੇ ਮੈਨੂੰ ਲੱਗਦਾ ਹੁੰਦਾ ਫਿਰ ਵੀ ਥੋੜਾ ਜਿਹਾ ਡਰ ਇਹਨਾਂ ਨੂੰ ਹੈਗਾ ਕਿ ਜੇ ਕੋਈ 911 ਕਰਦੇ ਤਾਂ ਉਸੇ ਟਾਈਮ ਰਿਪੋਰਟ ਹੋ ਜਾਣੀ ਆ ਤੁਹਾਡੀ, ਹਨਾ।
ਠੀਕ ਆ।
ਤੇ ਇੰਡੀਆ ਦੇ ਵਿੱਚ ਸਾਨੂੰ ਪਤਾ ਕਿ ਤੁਸੀਂ ਪੁਲਿਸ ਨੂੰ ਚਾਰ ਵਾਰ ਫੋਨ ਕਰੋਗੇ ਤਾਂ ਇੱਕ ਵਾਰ ਵੀ ਪੁਲਿਸ ਨਹੀਂ ਤੁਹਾਡੇ ਮੁੜ ਕੇ ਦੇਦੀ। ਨਾਲੇ ਉੱਥੇ ਤਾਂ ਕਾਲ ਕਰਨਾ ਪੁਲਿਸ ਨੂੰ ਆਪਾਂ ਇਦਾਂ ਸਮਝਦੇ ਹਾਂ ਕਿ ਵੀ ਪਤਾ ਨਹੀਂ ਕਿੱਡੀ ਗਲਤੀ ਹੋ ਗਈ ਵੀ ਕੁੜੀ ਨੇ ਥਾਣੇ ਜਾਣਾ ਪੈ ਜਾਵੇ, ਤੁਹਾਨੂੰ ਪਤਾ ਹੀ ਆ।
ਇਹ ਡਿਊਟੀ ਮੰਨਦੇ ਨੇ ਨਾ ਆਪਣੀ।
ਇਹ ਡਿਊਟੀ ਮੰਨਦੇ ਨੇ ਕਿ ਸਾਨੂੰ ਰਿਪੋਰਟ ਕਰਨਾ ਪੈਣਾ, ਤੇ ਇੰਡੀਆ 'ਚ ਆਪਾਂ ਉਸ ਚੀਜ਼ ਨੂੰ ਗਲਤੀ ਮੰਨ ਲੈਂਦੇ ਹਾਂ ਕਿ ਗਲਤੀ ਕਰਤੀ।
ਹਾਂ, ਵੀ ਉਹ ਜਿਹੜੇ ਨੇ ਰਿਪੋਰਟ ਕਰੀ ਆ ਵੀ ਉਹ ਗਲਤ ਆ।
ਗਲਤ ਆ ਵੀ ਨਹੀਂ ਕਰਨੀ ਚਾਹੀਦੀ ਸੀ, ਘਰੇ ਸੁਲਝ ਜਾਂਦਾ, ਐਦਾਂ ਹੋ ਜਾਂਦਾ। ਬਾਕੀ ਇਹ ਆ ਕਿ ਵੀ ਇੱਥੇ ਆਪਾਂ ਬਗਾਨੇ ਦੇਸ਼ 'ਚ ਆਪਾਂ ਰਿਪੋਰਟ ਕਰਨ ਲੱਗੇ ਸੰਗਦੇ ਨਹੀਂ, ਉੱਥੇ ਸਾਨੂੰ 3600 ਜਣੇ ਜਾਣਦੇ ਹੁੰਦੇ ਆ ਤੇ ਆਪਾਂ ਇਹ ਸੋਚਦੇ ਹਾਂ ਕਿ ਵੀ ਜੇ ਕੁਝ ਗਲਤ ਹੋ ਗਿਆ, ਇਹਨੂੰ ਜਵਾਬ, ਉਹਨੂੰ ਜਵਾਬ, ਉਹ ਚੀਜ਼ਾਂ ਦਾ ਡਿਫਰੈਂਸ ਤਾਂ ਹੈ, ਹਨਾ। ਬਾਕੀ ਮੈਨੂੰ ਜੇ ਪਰਸਨਲੀ ਪੁੱਛਿਆ ਜਾਵੇ ਤਾਂ ਮੈਨੂੰ ਕੈਨੇਡਾ ਦੇ ਵਿੱਚ ਓਪਰਚੁਨਿਟੀਜ਼ ਕੁੜੀਆਂ ਲਈ ਜ਼ਿਆਦਾ ਤਾਂ ਲੱਗਦੀਆਂ ਨੇ ਕਿਉਂਕਿ ਵੀ ਇੰਡੀਆ ਦੇ ਵਿੱਚ ਜਿਹੜੀ ਰੋਕ ਟੋਕ, ਮੈਂ ਇਹ ਨਹੀਂ ਕਹਿੰਦੀ ਕਿ ਸਾਨੂੰ ਉੱਥੇ ਬਹੁਤ ਬੰਨ੍ਹ ਕੇ ਰੱਖਿਆ ਸੀ, ਸਾਡੇ ਘਰਦਿਆਂ ਦੇ ਖਿਆਲ ਬੜੇ ਖੁੱਲ੍ਹੇ ਸੀ, ਹਮੇਸ਼ਾ ਹੀ ਸਾਨੂੰ ਉਹਨਾਂ ਨੇ ਅੱਗੇ ਵਧਣ ਨੂੰ ਕਿਹਾ।
ਆਹੋ, ਜੇ ਖੁੱਲ੍ਹੇ ਖਿਆਲ ਤਾਂ ਹੀ ਆਏ ਨਾ ਤੁਸੀਂ।
ਬਿਲਕੁਲ, ਬਿਲਕੁਲ। ਬਟ ਸੋਸਾਇਟੀ ਦੇ ਵਿੱਚ ਜਦੋਂ ਤੁਸੀਂ ਵਿਚਰਦੇ ਆ, ਤੁਹਾਨੂੰ ਪਤਾ ਲੱਗਦਾ ਕਿ ਵੀ ਲੋਕੀ ਕਿੱਦਾਂ ਕਿੱਦਾਂ ਦੀਆਂ ਗੱਲਾਂ ਲੈ ਕੇ ਦਿਮਾਗ ਵਿੱਚ ਫਿਰਦੇ ਆ, ਹੈ ਨਾ? ਵੀ ਬੱਸ 'ਚ ਇੱਕ ਤੁਹਾਡਾ ਸਫ਼ਰ ਕਰਨਾ ਦੁੱਭਰ ਕਰ ਦਿੰਦੀ ਆ ਦੁਨੀਆ 'ਚ, ਵੀ ਤੁਸੀਂ ਕਿੱਥੇ ਜਾ ਰਹੇ ਆ, ਤੁਹਾਨੂੰ 10 ਵਾਰ ਸੋਚਣਾ ਪੈ ਜਾਂਦਾ। ਪਰਸਨਲ ਐਕਸਪੀਰੀਅੰਸ ਆ ਮੇਰਾ ਕਿ ਮੈਂ ਇੱਕ ਵਾਰ ਬੱਸ ਵਿੱਚ ਜਾ ਰਹੀ ਸੀ ਤੇ ਇੱਕ ਅੰਕਲ ਆ ਕੇ ਮੇਰੇ ਨਾਲ ਬਹਿ ਗਿਆ ਤੇ ਮੈਨੂੰ ਉਹਨੇ ਇੰਨਾ ਅਨਕੰਫਰਟੇਬਲ ਕਰ ਦਿੱਤਾ ਕਿ ਮੈਂ ਰੋਣ ਲੱਗ ਗਈ। ਦੇਖੋ। ਤੇ ਵੀ ਮੈਂ ਐਦਾਂ ਸੀਗੀ ਕਿ ਮੈਂ ਹੁਣ ਕਿਹਨੂੰ ਕਹਾਂ ਇਸ ਚੀਜ਼ ਬਾਰੇ, ਸਾਰੀ ਬੱਸ ਭਰੀ ਪਈ ਆ ਬਟ ਕਿਸੇ ਦਾ ਕੋਈ ਐਕਸ਼ਨ ਨਹੀਂ ਆ, ਹੈ ਨਾ? ਜੇ ਮੇਰੇ ਕੋਲ ਉਹ 911 ਵਾਲੀ ਆਪਸ਼ਨ ਉੱਥੇ ਹੁੰਦੀ ਤਾਂ ਮੈਂ ਕਹਿੰਦੀ ਕਿ ਮੈਂ ਸਾਰਿਆਂ ਤੋਂ ਪਹਿਲਾਂ ਕਾਲ ਉਹਨੂੰ ਕਰਦੀ। ਤੇ ਉੱਥੇ ਆਫ ਕੋਰਸ ਹੈਗਾ 100, ਬਟ ਤੁਸੀਂ ਫੋਨ ਮਿਲਾਓ, ਤੁਹਾਨੂੰ ਅੱਗੇ ਆਨਸਰ ਕਰਨ ਵਾਲਾ ਪਹਿਲਾਂ ਉੱਦਾਂ ਦਾ ਹੋਊਗਾ, ਕਿੱਡੀ ਗੱਲ ਹੋ ਗਈ ਆ, ਤੂੰ ਉੱਤਰ ਜਾ ਜਾਂ ਕੁਛ ਹੋ ਜਾ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਇੱਥੇ।
ਹਾਂ ਬੇਟਾ, ਤੁਹਾਨੂੰ ਕਨੇਡਾ ਦਾ ਅਰ ਇੰਡੀਆ ਦੇ ਵਿੱਚ ਕੀ ਫਰਕ ਲੱਗਦਾ? ਤੁਸੀਂ ਕਨੇਡਾ ਨੂੰ ਪ੍ਰੈਫਰੈਂਸ ਦੇ ਰਹੇ ਹੋ, ਕਾਰਨ ਕੀ ਹੈ?
मैं प्रेफरेंस कनाडा को इसलिए दे रही हूँ क्योंकि यहाँ पे साफ सफाई, रूल्स रेगुलेशन है, यहाँ पे एक इंसान की वैल्यू बहुत है। इंडिया में अगर मैं देखूँ, जैसे कि मेरे पापा लॉयर हैं, तो वो क्रिमिनल इतना देखा है कि बड़े होते ही कि मतलब वहाँ पे कोई वैल्यू नहीं है, वहाँ पे कुछ भी कर देते हैं बंदों के साथ और कोई अकाउंटेबिलिटी नहीं है। वहाँ पे ये है कि जिसके पास पैसा है वही चलता है, उसके साथ ही इंसाफ या न्याय होता है। यहाँ पे ऐसा नहीं है, यहाँ पे ये है कि सबकी वैल्यू है, सारे क्या बोलते हैं, इक्वल माने जाते हैं। यहाँ पे इतना भेदभाव नहीं है। यहाँ पे अपॉर्चुनिटी थोड़ी ही है, बट जो भी हमें अपॉर्चुनिटी मिलती है उसमें पैसा बहुत है। लाइक हम कोई भी काम करें, पैसा एक इंसान बना लेता है, अपनी रोजी रोटी तो कमा ही लेता है।
ਯਾਨੀ ਤੁਸੀਂ ਜੋ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ, ਉਹ ਕਮਾ ਸਕਦੇ ਹੋ ਤੇ ਲੈ ਸਕਦੇ ਹੋ, ਹੈ ਨਾ?
ਯੈਸ।
ਹਾਂ ਬੇਟਾ ਰਮਨ, ਤੁਹਾਨੂੰ ਇੰਡੀਆ ਅਰ ਕਨੇਡਾ ਦੇ ਵਿੱਚ ਕੀ ਫਰਕ ਲੱਗਿਆ ਤੇ ਕਨੇਡਾ ਦਾ ਕੀ ਚੰਗਾ ਲੱਗ ਰਿਹਾ, ਤੁਸੀਂ ਇਹਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਹੋ?
ਮੈਂ ਕਹਿਣਾ ਚਾਹੂੰਗੀ ਕਿ ਕੈਨੇਡਾ ਤੇ ਇੰਡੀਆ 'ਚ ਮੇਨ ਸਿਰਫ ਇੱਕੇ ਫਰਕ ਹੈ। ਮੈਂ ਹੁਣੇ ਕੈਨੇਡਾ ਇੰਨੇ ਸਾਲਾਂ ਬਾਅਦ ਜਾ ਕੇ ਆਈ ਹਾਂ, ਸੇਫਟੀ।
ਹਾਂਜੀ।
ਜਿਹੜੀ ਤੁਹਾਨੂੰ ਸੇਫ ਫੀਲ ਹੁੰਦਾ ਆ ਉਹ ਇਸ ਕੰਟਰੀ 'ਚ, ਹਾਲਾਂਕਿ ਉਹ ਤੁਹਾਡਾ ਆਪਣਾ ਦੇਸ਼ ਆ, ਪਰ ਕੁੜੀਆਂ ਖੁੱਲ੍ਹ ਕੇ ਬਾਹਰ ਨਹੀਂ ਜਾ ਸਕਦੀਆਂ, ਹੈ ਨਾ? ਜਿਹੜਾ ਨਸ਼ਾ ਫੈਲ ਰਿਹਾ ਆ, ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਭੇਜ ਸਕਦੇ।
ਠੀਕ ਆ।
ਇੱਥੇ ਉਹ ਥੋੜ੍ਹੀ ਆਜ਼ਾਦੀ ਹੈਗੀ ਆ। ਹਾਲਾਂਕਿ ਨਸ਼ਾ ਇੱਥੇ ਵੀ ਹੈ, ਸਭ ਕੁਝ ਇੱਥੇ ਵੀ ਹੈ, ਬਟ ਕੁੜੀਆਂ ਦੀ ਸੇਫਟੀ, ਉਹ ਪ੍ਰਾਇਓਰਟੀ ਇੱਥੇ ਅਟਮੋਸਟ ਆ, ਹੈ ਨਾ? ਉਹ ਜ਼ਿਆਦਾ ਆ। ਤੇ ਦੂਜੀ ਗੱਲ ਜਿਹੜੀ ਮੈਂ ਇੱਕ ਕੁੜੀ ਹੋ ਕੇ ਕਹਿਣਾ ਚਾਹੁੰਦੀ ਆ, ਓਪਰਚੁਨਿਟੀ ਬਰਾਬਰ ਆ ਕੁੜੀਆਂ ਵਾਸਤੇ।
ਠੀਕ ਆ।
ਜਿਹੜੀਆਂ ਚੀਜ਼ਾਂ ਅਸੀਂ ਇੰਡੀਆ ਨਹੀਂ ਕਰ ਪਾਉਂਦੀਆਂ, ਉਹ ਇੱਥੇ ਅਸੀਂ ਆਰਾਮ ਨਾਲ ਕਰ ਲੈਂਦੇ ਹਾਂ। ਜੇ ਸਾਨੂੰ ਸਟੱਡੀ ਕਰਨੀ ਹੈ, ਸਾਨੂੰ ਪਤਾ ਆ ਕਿ
ਇਹ ਸੀ ਨੌਜਵਾਨ ਬੱਚਿਆਂ ਨਾਲ ਗੱਲਬਾਤ ਕਿ ਕਨੇਡਾ ਵੱਲ ਕਿਉਂ ਬੱਚਿਆਂ ਦਾ ਰੁਝਾਨ ਆ। ਫਿਰ ਬਾਕੀ ਗੱਲਾਂ ਫੇਰ ਕਰਕੇ ਦੱਸਾਂਗੇ ਵੀ ਕਨੇਡਾ ਵੱਲ ਬੱਚਿਆਂ ਦਾ ਕਿਉਂ ਰੁਝਾਨ ਆ, ਇੰਡੀਆ 'ਚ ਕੀ ਠੀਕ ਕੀਤਾ ਜਾਵੇ ਤਾਂ ਜੋ ਬੱਚੇ ਬਾਹਰ ਵੱਲ ਘੱਟ ਧਿਆਨ ਦੇਣ। ਬਾਕੀ ਚੈਨਲ